ਜੀ, ਸੈਂਟਰ ਦੀ ਵਿਚੋਲਗੀ ਬੰਦ ਕਰੋ, Punjab ਦੇ ਲੋਕਾਂ ਨਾਲ ਖੜੇ ਹੋ, Punjab ਦੀ ਕਿਸਾਨੀ ਨਾਲ ਖੜੇ ਹੋ। ਤੁਸੀਂ ਅਜੇ ਤੱਕ ਇੱਕ ਵੀ ਐਫ ਆਈ ਆਰ ਦਰਜ ਨਹੀਂ ਕਿਸੇ ਪੁਲਿਸ ਸਟੇਸ਼ਨ 'ਚ ਕੀਤੀ। ਸਾਡੀ ਮੰਗ ਹੈ ਕਿ ਇਮੀਡੀਏਟਲੀ ਹੋਮ ਮਿਨਿਸਟਰ ਹਰਿਆਣਾ ਤੇ ਅਨਿਲ ਵਿਜ ਤੇ ਕੇਸ ਰਜਿਸਟਰ ਕੀਤਾ। ਇਹ ਤੌਰ ਤਰੀਕਾ ਜਿਹੜਾ ਹਰਿਆਣਾ ਸਰਕਾਰ ਨੇ ਜਿਹੜਾ ਇਸ ਟਾਈਮ ਇਸ ਟਾਈਮ ਫੜਿਆ, ਇਹਦੀ ਮੈਂ ਨਿਖੇਧੀ ਕਰਨਾ, ਇਹ ਬਹੁਤ ਗਲਤ ਹੈ।
ਪ੍ਰਤਾਪ ਸਿੰਘ ਬਾਜਵਾ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਲਾਹ ਦਿੱਤੀ ਹੈ ਕਿ ਮਾਨ ਸਰਕਾਰ ਕੇਂਦਰ ਦੀ ਵਿਚੋਲਗੀ ਬੰਦ ਕਰੇ ਤੇ ਹੁਣ Punjab ਦੇ ਕਿਸਾਨਾਂ ਨਾਲ ਖੜੇ। ਬਾਜਵਾ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਹੈ ਕਿ ਹਰਿਆਣਾ ਦੇ ਗ੍ਰਹਿ ਮੰਤਰੀ ਅਨਿਲ ਵਿਜ ਤੇ ਤਿੰਨ ਸੌ ਦੋ ਦਾ ਪਰਚਾ ਦਰਜ ਹੋਣਾ ਚਾਹੀਦਾ ਹੈ।
ਸਿਰ ਦੇ ਵਿੱਚ ਪਿੱਛੋਂ ਆ ਕੇ ਗੋਲੀ ਵੱਜੀ ਹੈ, ਜਿਹੜੀ ਅਨਪ੍ਰੋਵੋਕਡ ਫਾਇਰਿੰਗ ਹਰਿਆਣੇ ਦੀ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਕਈ ਦਿਨਾਂ ਤੋਂ। ਅਸੀਂ ਬਹੁਤ ਦੇਰ ਤੋਂ ਇਹ ਭਗਵੰਤ ਮਾਨ ਜੀ ਨੂੰ ਕਹਿ ਰਹੇ ਸੀ, ਭਗਵੰਤ ਮਾਨ ਜੀ, ਸੈਂਟਰ ਦੀ ਵਿਚੋਲਗੀ ਬੰਦ ਕਰੋ, Punjab ਦੇ ਲੋਕਾਂ ਨਾਲ ਖੜੇ ਹੋ, Punjab ਦੀ ਕਿਸਾਨੀ ਨਾਲ ਖੜੇ ਹੋ। ਤੁਸੀਂ ਕਈ ਦਿਨਾਂ ਤੋਂ ਤਕਰੀਬਨ ਡੇਢ ਸੌ ਤੋਂ ਵੱਧ ਕਿਸਾਨ ਸਾਡਾ ਫੱਟੜ ਹੋ ਚੁੱਕਿਆ ਹਸਪਤਾਲਾਂ ਦੇ ਵਿੱਚ, ਜ਼ੇਰੇ ਇਲਾਜ ਉਹ ਹੈ। ਤੁਸੀਂ ਅਜੇ ਤੱਕ ਇੱਕ ਵੀ ਐਫ ਆਈ ਆਰ ਦਰਜ ਨਹੀਂ ਕਿਸੇ ਪੁਲਿਸ ਸਟੇਸ਼ਨ 'ਚ ਕੀਤੀ। ਸਾਡੀ ਮੰਗ ਹੈ ਕਿ ਇਮੀਡੀਏਟਲੀ ਹੋਮ ਮਿਨਿਸਟਰ ਹਰਿਆਣਾ ਤੇ ਅਨਿਲ ਵਿਜ ਤੇ ਕੇਸ ਰਜਿਸਟਰ ਕੀਤਾ ਜਾਏ। ਤਿੰਨ ਸੌ ਦੋ ਆਈ ਪੀ ਸੀ ਦੇ ਥੱਲੇ ਉਹ ਡਾਇਰੈਕਟਲੀ ਇਹਦੇ ਵਿੱਚ ਇਨਵੋਲਵਡ ਨੇ। ਇੱਕ ਸਾਡਾ ਨੌਜਵਾਨ ਵੀਰ ਜਿਹੜਾ ਜਿਹੜਾ ਹੁਣੇ ਸ਼ਹਾਦਤ ਪਾ ਗਿਆ, ਉਹ ਕਿਸੇ ਨਿੱਜੀ ਆਪਣੇ ਪਰਸਨਲ ਮੁੱਦੇ ਵਾਸਤੇ ਨਹੀਂ, ਉਹ ਕਿਸਾਨੀ ਦੇ ਸੰਘਰਸ਼ ਦੇ ਵਿੱਚ ਆਇਆ ਸੀ। ਹਿੰਦੁਸਤਾਨ ਦੀ ਸਮੁੱਚੀ ਕਿਸਾਨੀ ਨੂੰ ਸਾਡੇ ਕਿਸਾਨ ਵੀਰਾਂ ਦੀ ਪਿੱਠ ਪਿੱਛੇ ਖੜਨਾ ਚਾਹੀਦਾ ਔਰ ਕਿਸਾਨ ਜਥੇਬੰਦੀਆਂ ਨੂੰ ਮੈਂ ਅਪੀਲ ਕਰਾਂਗਾ, ਅਸੀਂ ਹਰ ਤੁਹਾਡੇ ਕਦਮ ਨੇ ਕਦਮ ਨਾਲ ਰਲਾ ਕੇ ਤੁਹਾਡੀ ਪਿੱਠ ਪਿੱਛੇ ਹਾਂ। ਬਟ ਮੇਰੀ ਗੁਜ਼ਾਰਿਸ਼ ਇਹ ਹੈ ਕਿ ਆਪਾਂ ਪੀਸਫੁਲੀ ਸ਼ਾਂਤੀ ਤੋਂ ਕੰਮ ਲਈਏ। ਸਾਡੇ ਨੌਜਵਾਨ ਵੀਰਾਂ ਨੂੰ ਮੈਂ ਬੇਨਤੀ ਕਰੂੰਗਾ ਤੇ ਸੈਂਟਰਲ ਗਵਰਨਮੈਂਟ ਨੂੰ ਮੈਂ ਕਹੂੰਗਾ ਕਿ ਕੋਈ ਤਰੀਕਾ ਹੈ ਨਹੀਂ, ਜੇ Punjab ਦੇ ਕਿਸਾਨ ਪੀਸਫੁਲੀ ਸੈਂਟਰ ਦੀ ਸਰਕਾਰ ਦੇ ਨਾਲ ਗੱਲਬਾਤ ਕਰਨ ਵਾਸਤੇ ਦਿੱਲੀ ਵਿੱਚ ਕੂਚ ਕਰ ਰਹੇ ਨੇ ਤੇ ਹਰਿਆਣੇ ਵਿੱਚ ਉਹਨਾਂ ਨੂੰ ਸੇਫ ਪੈਸੇਜ ਦੇਣਾ ਚਾਹੀਦਾ। ਇਹ ਤੌਰ ਤਰੀਕਾ ਜਿਹੜਾ ਹਰਿਆਣਾ ਸਰਕਾਰ ਨੇ ਜਿਹੜਾ ਇਸ ਟਾਈਮ ਇਸ ਟਾਈਮ ਫੜਿਆ, ਇਹਦੀ ਮੈਂ ਨਿਖੇਧੀ ਕਰਨਾ, ਇਹ ਬਹੁਤ ਗਲਤ ਹੈ। ਇਹ ਡਰਕੋਨੀਅਨ ਜਿਹੜੇ ਜੋ ਸਿਸਟਮ ਹੈ ਇਹਨਾਂ ਦਾ, ਕਈ ਦਿਨਾਂ ਦੇ ਲਗਾਤਾਰ ਆ ਜਿਹੜੇ ਬੰਬ ਸੁੱਟੇ ਜਾ ਰਹੇ ਨੇ, ਗੋਲੀਆਂ ਚਲਾਈਆਂ ਜਾ ਰਹੀਆਂ, ਈਵਨ ਇੱਥੋਂ ਤੱਕ ਕਿ ਸ਼ਰਿਆਂ ਦਾ ਦੁਨਾਲੀ ਦਾ ਵੀ ਇਸਤੇਮਾਲ ਕੀਤਾ ਗਿਆ। ਬਹੁਤ ਸਾਰੇ ਬੰਦਿਆਂ ਦੇ ਜਿਹੜੇ ਜ਼ਖਮੀ ਹੋਏ ਨੇ ਇਹਨਾਂ ਤੋਂ। ਤੋਂ ਇਹਦੇ ਇਹਨਾਂ ਨੂੰ ਇਮੀਡੀਏਟਲੀ ਰੋਕ ਲਾਣੀ ਚਾਹੀਦੀ ਹੈ, ਪਾਬੰਦ ਕਰਨਾ ਚਾਹੀਦਾ ਸੈਂਟਰ ਨੂੰ ਤੇ ਸੂਬੇ ਦੀ ਸਰਕਾਰ ਨੂੰ। ਇੱਕ ਵਾਰ ਮੈਂ ਫੇਰ ਕਹਿਣਾ ਚਾਹੁੰਦਾ, ਜਿੰਨੇ ਜ਼ਖਮੀ ਕਿਸਾਨ ਨੇ ਸਾਰਿਆਂ ਦੀਆਂ ਇੰਡੀਵਿਜੂਅਲ ਐਫ ਆਈ ਆਰਾਂ ਕੱਟੋ ਤੇ ਜ਼ਿੰਮੇਵਾਰੀ ਸਿੱਧੇ ਤੌਰ ਹੋਮ ਮਿਨਿਸਟਰ ਦੀ ਤੇ ਜਿਹੜੇ ਪੁਲਿਸ ਦੇ ਮੁਲਾਜ਼ਮ ਨੇ ਉਹਨਾਂ ਦੀ ਸਿੱਧੇ ਤੌਰ ਇਹਦੇ ਵਿੱਚ ਇਹਨਾਂ ਦੇ ਨਾਂ ਰਜਿਸਟਰ ਹੋਣੇ ਚਾਹੀਦੇ ਇਹਨਾਂ ਦੇ ਅਗੇਂਸਟ ਐਫ।